ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਮੋਹਾਲੀ ਪੁਲਿਸ ਨੇ ਇੱਕ ਬਦਮਾਸ਼ ਦਾ ਐਨਕਾਊਂਟਰ ਕੀਤਾ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੀਆਂ ਪੀ ਆਰ ਸੱਤ ਰੋਡ, ਜੋ ਕਿ ਏਅਰਪੋਰਟ ਰੋਡ ਹੈ, ਉਸ ਦੇ ਨਜ਼ਦੀਕ ਪਿੰਡ ਰੁੜਕੀ ਖਾਂ ਪੈਂਦਾ ਹੈ। ਉਸ ਦੇ ਬਿਲਕੁਲ ਨਦੀ ਦੇ ਕਿਨਾਰੇ ਬਣੇ ਹੋਏ ਰਾਸਤੇ ਦੇ ਵਿੱਚ ਪੁਲਿਸ ਨੇ ਇੱਕ ਬਦਮਾਸ਼ ਦਾ ਐਨਕਾਊਂਟਰ ਕੀਤਾ ਹੈ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਸੀਆਈਏ ਸਟਾਫ ਤੇ ਦੂਜੇ ਪਾਸੇ ਮੋਹਾਲੀ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਮੌਕੇ ਪਹੁੰਚੀਆਂ ਹੋਈਆਂ ਨੇ। ਦੱਸਿਆ ਜਾ ਰਿਹਾ ਕੋਈ ਬਦਮਾਸ਼ ਦੀ ਜਾਣਕਾਰੀ ਪੁਲਿਸ ਨੂੰ ਇਸ ਇਲਾਕੇ ਦੇ ਵਿੱਚ ਮਿਲੀ ਸੀ, ਜਿਸ ਦੇ ਵਿੱਚ ਸੁੰਨਮਸਾਨ ਇਲਾਕੇ ਦੇ ਵਿੱਚ ਇਹ ਐਨਕਾਊਂਟਰ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਪਿੰਡ ਰੁੜਕੀ ਖਾਮ ਦੀਆਂ। ਰੁੜਕੀ ਖਾਮ ਪਿੰਡ ਜੋ ਕਿ ਬਿਲਕੁਲ ਏਅਰਪੋਰਟ ਰੋਡ ਦੇ ਸਥਿਤ ਹੈ, ਜਿੱਥੇ ਕਿ ਪੀ ਆਰ ਸੱਤ ਰੋਡ ਜਿਸ ਨੂੰ ਕਹਿੰਦਾ, ਉਸ ਰੋਡ ਦੇ ਉੱਤੇ ਸਨਟੈਕ ਕੰਪਨੀ ਹੈ, ਉਸ ਦੇ ਬਿਲਕੁਲ ਆਪੋਜ਼ਿਟ ਸਾਈਡ ਇਹ ਜਿਹੜਾ ਪਿੰਡ ਹੈ ਜਿੱਥੇ ਕਿ ਐਨਕਾਊਂਟਰ ਹੋਇਆ ਹੈ। ਕੁਝ ਦੇਰ ਵਿੱਚ ਹੀ ਮੋਹਾਲੀ ਦੇ ਐਸਐਸਪੀ ਪਹੁੰਚ ਰਹੇ ਨੇ, ਵੱਡੇ ਖੁਲਾਸੇ ਇਸ ਐਨਕਾਊਂਟਰ ਬਾਰੇ ਕਰਨਗੇ। ਸੂਤਰਾਂ ਤੋਂ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕੋਈ ਮੁਜਰਮ ਸੀ ਸਟਾਫ ਵੱਲੋਂ ਜੋ ਕੋਲੋਂ ਭੱਜਿਆ ਸੀ, ਉਸ ਦਾ ਐਨਕਾਊਂਟਰ ਜਿਹੜਾ ਪੁਲਿਸ ਨੇ ਕੀਤਾ ਹੈ। ਜੋ ਜਾਣਕਾਰੀ ਸੂਤਰਾਂ ਤੋਂ ਹਵਾਲੇ ਤੋਂ ਆ ਰਹੀ ਹੈ, ਕੁਝ ਦੇਰ ਦੇ ਵਿੱਚ ਹੀ ਪੁਲਿਸ ਵੱਡੇ ਖੁਲਾਸੇ ਕਰੇਗੀ। ਇਹ ਤਸਵੀਰਾਂ ਤੁਹਾਨੂੰ ਰੁੜਕੀ ਖਾਮ ਦੀ ਦਿਖਾ ਰਹੇ ਹਾਂ, ਜਿਸ ਤਰੀਕੇ ਨਾਲ ਲਗਾਤਾਰ ਪੁਲਿਸ ਜਿਹੜੀ ਵੱਖ-ਵੱਖ ਮਾਮਲੇ ਦੇ ਵਿੱਚ ਮੁਜਰਮਾਂ ਦੇ, ਬਦਮਾਸ਼ਾਂ ਦੇ ਐਨਕਾਊਂਟਰ ਕਰ ਰਹੀ ਹੈ। ਇਸ ਦੇ ਵਿੱਚ ਰਾਣਾ ਬਲਾਚੌਰੀਆ, ਜਿਸ ਤਰੀਕੇ ਨਾਲ ਪੁਲਿਸ ਰਾਣਾ ਬਲਾਚੌਰੀਆ ਨੂੰ ਲੈ ਕੇ ਵੀ ਬੀਤੇ ਦਿਨੀ ਵੱਡੇ ਖੁਲਾਸੇ ਕਰ ਚੁੱਕੀ ਹੈ, ਉਸ ਦੇ ਮਾਮਲੇ ਦੇ ਵਿੱਚ ਵੀ ਕੋਈ ਨਾ ਕੋਈ ਹੋਰ ਜਿਹੜੀ ਗ੍ਰਿਫਤਾਰੀ ਜਾਂ ਇਸ ਤਰੀਕੇ ਦਾ ਐਨਕਾਊਂਟਰ ਇਹ ਹੋ ਸਕਦਾ ਹੈ, ਜਾਂ ਫਿਰ ਕੋਈ ਹੋਰ ਮਾਮਲੇ ਦੇ ਵਿੱਚ ਇਹ ਬਦਮਾਸ਼ ਹੋਏਗਾ, ਜਿਹਦੀ ਜਾਣਕਾਰੀ ਪੁਲਿਸ ਕੁਝ ਦੇਰ ਦੇ ਵਿੱਚ ਇਹ ਦੇਗੀ। ਦੱਸਦੇ ਨੇ ਸੁੰਨਮਸਾਨ ਇਲਾਕਾ ਹੈ, ਜਿੱਥੇ ਕਿ ਪਿੰਡ ਦਾ ਇੱਕ ਕੱਚਾ ਰਸਤਾ ਬਣਿਆ ਹੋਇਆ, ਜਿੱਥੇ ਕਿ ਲੋਕ ਸ਼ਾਰਟਕਟ ਰਸਤਾ ਇਹ ਅਪਣਾਉਂਦੇ ਨੇ। ਇਹ ਬਿਲਕੁਲ ਜੋ ਨਦੀ ਦੇ ਕਿਨਾਰੇ, ਜੋ ਪਟਿਆਲਾ ਕੀ ਰਾ- ਪਟਿਆਲਾ ਕੀ ਰਾਓ ਨਦੀ ਹੈ, ਉਸਦੇ ਬਿਲਕੁਲ ਕਿਨਾਰੇ ਕਿਨਾਰੇ ਰੋਡ ਬਣਿਆ ਹੋਇਆ, ਜਿੱਥੇ ਕਿ ਕਾਫੀ ਲੋਕਾਂ ਦਾ ਆਉਣ ਜਾਣ ਇਸ ਜਗ੍ਹਾ ਉੱਤੇ ਪਿੰਡਾਂ ਵਾਲਿਆਂ ਦਾ ਰਹਿੰਦਾ ਹੈ, ਪਰ ਆਮ ਲੋਕ ਜਿਹੜੇ ਆਪਾਂ ਗੱਲ ਕਰੀਏ ਟ੍ਰੈਫਿਕ ਹੈ ਇੱਥੇ ਬਹੁਤ ਘੱਟ ਰਹਿੰਦੀ ਹੈ। ਪਰ ਸਵੇਰੇ ਤੜਕਸਾਰ ਐਨਕਾਊਂਟਰ ਹੋਣਾ ਤਾਂ ਕਾਫੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਇਹ ਬਦਮਾਸ਼ ਕਿਸ ਤਰੀਕੇ ਨਾਲ ਇਸ ਇਲਾਕੇ ਦੇ ਵਿੱਚ ਘੁੰਮ ਰਿਹਾ ਸੀ, ਕਿਸ ਤਰੀਕੇ ਨਾਲ ਪੁਲਿਸ ਨੂੰ ਜਾਣਕਾਰੀ ਮਿਲੀ। ਕੁਝ ਦੇਰ ਬਾਅਦ ਹੀ ਐਸਐਸਪੀ ਮੋਹਾਲੀ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਗੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਦੇਖੋ ਕਿ ਹੁਣ ਵੱਖ-ਵੱਖ ਟੀਮਾਂ ਜਿਹੜੀਆਂ ਇਸ ਮੌਕੇ ਪਹੁੰਚੀਆਂ ਹੋਈਆਂ ਨੇ। ਇਹ ਤਸਵੀਰਾਂ ਤੁਹਾਨੂੰ ਲਾਈਵ ਰੁੜਕੀ ਖਾਮ ਪਿੰਡ ਦੀਆਂ ਦਿਖਾ ਰਿਹਾ।